ਜਿਉਂ-ਜਿਉਂ ਸਤਿਗੁਰ ਨੇ ਪਿਆਰ ਕੀਤਾ, ਤਿਉਂ-ਤਿਉਂ ਰਾਜੇ ਨਾਲ ਖੁੱਲੇ ਵਰਤੇ ਤੇ ਉਸ ਨਾਲ ਬਰਾਬਰੀ ਦਾ ਵਰਤਾਓ ਕੀਤਾ। ਮਾਨੋ ਸਿੱਖ ਨਹੀਂ ਹੈ, ਇੱਕ ਸਖਾ ਹੈ ਜਾਂ ਬਾਲ ਸਖਾਈ ਮਿੱਤਰ ਹੈ। ਤਿਵੇਂ ਤਿਵੇਂ ਰਾਜੇ ਦਾ ਭਾਵ, ਪ੍ਰੇਮ ਤੇ ਅਦਬ ਵਧਿਆ। ਆਦਮੀ ਦੇ ਮਨ ਦਾ ਕੁਦਰਤੀ ਖਾਸਾ ਕੀ ਹੈ ਕਿ ਜਿਉਂ-ਜਿਉਂ ਉਸ ਨੂੰ ਬਰੋਬਰੀ ਦਾ ਪਿਆਰ ਮਿਲੇ, ਅਧਿਕਾਰ ਮਿਲੇ, ਜਿਉਂ-ਜਿਉਂ ਦਿਲ ਖੁੱਲਣ, ਤਿਉਂ-ਤਿਉਂ ਮਨ ਅਦਬ ਲਿਹਾਜ਼ ਵਿੱਚ ਘਟਦਾ ਹੈ। ਨਾ ਵਾਜਬ ਲਾਭ ਉਠਾਉਂਦੇ ਹੌਲੇ-ਹੌਲੇ ਇੰਨਾ ਸਿਰੇ ਚੜਦਾ ਹੈ ਕਿ ਸੰਭਲਣਾ ਕਠਿਨ ਹੋ ਜਾਂਦਾ ਹੈ। ਪਰ ਕੋਈ ਵਿਰਲਾ ਸੁਪਾਤਰ ਐਸਾ ਹੁੰਦਾ ਹੈ ਕਿ ਜਿਉਂ-ਜਿਉਂ ਪਿਆਰ ਮਿਲੇ, ਤਿਉਂ-ਤਿਉਂ ਕਦਰ ਤੇ ਅਦਬ ਪੈਦਾ ਹੁੰਦਾ ਹੈ, ਵੱਧਦਾ ਹੈ। ਕੁਪਾਤਰਾਂ ਦੇ ਅੰਦਰ ਪਿਆਰ ਨਿੱਜ ਦੇ ਲਾਭ ਦਾ ਭਾਵ ਪੈਦਾ ਕਰਦਾ ਹੈ। ਅੰਦਰ ਤ੍ਰਿਸ਼ਨਾ ਦੀ ਜਲਨ ਜੋ ਹੋਈ, ਇਹੀ ਜਲਨ ਈਰਖਾ ਵਿੱਚ ਬਦਲਦੀ ਵੀ ਹੈ। ਪਰ ਸੁਪਾਤਰ ਦੇ ਅੰਦਰ ਪ੍ਰੇਮ ਹੁੰਦਾ ਹੈ ਤੇ ਉਹ ਆਖਦਾ ਹੈ, ਹੈਂ, ਮੇਰੇ ਜਿਹੇ ਮਾੜੇ ਨਾਲ ਇੰਨਾ ਪਿਆਰ ਹੁੰਦਾ। ਉਹ ਇਹ ਸੋਚ ਕੇ ਕਦਰ ਕਰਦਾ ਹੈ ਤੇ ਅਦਬ ਵਿੱਚ ਵੱਧਦਾ ਹੈ। ਇਹੋ ਕਾਰਨ ਹੈ ਕਿ ਦਾਤੇ ਲੋਕ ਜਿੰਨਾ ਕੋਈ ਪਿਆਰ ਕਰੇ, ਓਨਾ ਲਾਭ ਦਾਨ ਕਰਦੇ ਹਨ। ਆਪੂ ਡੁੱਲਵਾਂ ਪਿਆਰ ਸੁਪਾਤਰ ਬਿਨਾਂ ਨਹੀਂ ਕਰਦੇ। ਸੁਪਾਤਰ ਪਿਆਰ ਨੂੰ ਜਰਦਾ ਹੈ, ਕੁਪਾਤਰ ਬਹੁਤੇ ਪਿਆਰ ਨਾਲ ਵਿਗੜਦਾ ਹੈ। ਇਹ ਹੈ ਧਿਆਨ ਗੋਚਰੀ ਗੱਲ। ਸਵਰਨਮਤੀ ਨੂੰ ਜਿਉਂ-ਜਿਉਂ ਪੁੱਤਰ ਨਾਲ ਸਤਿਗੁਰ ਦਾ ਪ੍ਰੇਮ ਵਧਦਾ ਦਿਸੇ, ਵਰਤਾਓ ਸਖਿਆਂ ਵਾਂਗੂ ਖੁੱਲਾ ਹੁੰਦਾ ਨਜ਼ਰੀ ਪਵੇ, ਉਹ ਦਲਗੀਰ ਹੋ ਹੋ ਜਾਵੇ ਤੇ ਅਰਦਾਸਾਂ ਕਰੇ, ਹੇ ਦਾਤਾ, ਅਸੀਂ ਤੇਰੇ ਪਿਆਰ ਦੀ ਸਾਰ ਤੋਂ ਅਣਜਾਣ ਹਾਂ, ਇਤਨੇ ਪਿਆਰ ਦੇ ਲਾਇਕ ਨਹੀਂ ਹਾਂ, ਓਨਾ ਦੇ ਜਿੰਨਾ ਪਚਾ ਸਕੀਏ, ਓਨਾ ਦੇ ਕਿ ਜਿੰਨਾ ਅਸੀਂ ਜਰ ਸਕੀਏ। ਪਰ ਸਤਿਗੁਰੂ ਪਾਤਰ ਕੁਪਾਤਰ ਪਛਾਣਦਾ ਹੈ। ਮਾਈ ਦੀ ਜਰਨ ਸ਼ਕਤੀ ਤੇ ਰਾਜਾ ਦੀ ਜੀਰਨ ਸੱਤਿਆ ਨੂੰ ਸਤਿਗੁਰੂ ਜਾਣਦੇ ਨੇ, ਤਾਂ ਹੀ ਤਾਂ ਤੁੱਠਦੇ ਪਏ ਨੇ। ਦੋਹਾਂ ਨੇ ਝਾਲ ਝੱਲੀ ਤੇ ਸਤਿਗੁਰ ਦੀ ਮਿਹਰ ਜਰੀ। ਹੁਣ ਪਿੱਛੇ ਦਾ ਧਿਆਨ ਵੀ ਆਇਆ, ਤੁਰਨ ਦਾ ਸਮਾਂ ਆਇਆ। ਕਈ ਵੇਰ ਤਿਆਰੀ ਕਰਕੇ, ਦਿਨ ਮਿੱਥ ਕੇ, ਵੇਲੇ ਸਿਰ ਰਾਜੇ ਦੇ ਮਨ ਨੂੰ ਐਸੀ ਖਿੱਚ ਪਵੇ ਕਿ ਟੁਰਨ ਦੀ ਤਰੀਕ ਫੇਰ ਅੱਗੇ ਪਾ ਦੇਵੇ।
ਅਧਿਕ ਪ੍ਰੇਮ ਤੇ ਨਿਰਪ ਨਹੀਂ ਚਾਹੈ, ਹੋਏ ਕਰ ਤਿਆਰੀ ਬਹੁਰ ਪੁਨ ਰਹੈ। ਹਾਂ, ਕਈ ਵਾਰ ਤਿਆਰੀ ਹੋਈ ਤੇ ਸਤਿਗੁਰ ਨੇ ਵੀ ਆਪਣੀਆਂ ਪ੍ਰੇਮ ਤਣਾਵਾਂ ਨਾਲ ਤੇ ਮੁਖਾਰ ਬਿੰਦ ਦੇ ਰਸੀਲੇ ਬਚਨਾਂ ਨਾਲ ਕਦੀ ਕਦੀ ਅਟਕਾ ਲਿਆ ਕਿ ਚਲੋ 10 ਦਿਨ ਹੋਰ ਠਹਿਰੋ, ਅੱਜ ਕੀ ਜਾਣਾ ਹੈ, 10 ਦਿਨ ਬਾਅਦ ਚਲੇ ਜਾਣਾ। ਸੋ ਕਦੇ ਸਤਿਗੁਰ ਦੀ ਮਿਹਰ ਤੇ ਕਦੇ ਆਪਣੇ ਪ੍ਰੇਮ ਨੇ ਰਾਜਾ ਨੂੰ ਟੁਰਨੋਂ ਅਟਕਾਇਆ ਹੈ। ਉਧਰ ਸਤਿਗੁਰ ਦੀ ਬਖਸ਼ਿਸ਼ ਨੂੰ ਹੁਕਮ ਜਾਣ ਕੇ ਪ੍ਰਵਾਨ ਕਰਨਾ, ਇਧਰੋਂ ਆਪਣੇ ਅੰਦਰ ਦੇ ਪਿਆਰ ਨੂੰ ਨਿਸ਼ਾਵਰ ਕਰਨ ਲਈ ਅਟਕਾਂ ਪੈ ਜਾਣੀਆਂ। ਇਸ ਤਰ੍ਹਾਂ 5 ਮਹੀਨੇ ਬੀਤ ਗਏ। ਓੜਕ ਟੁਰਨ ਦੀ ਬਿਧ ਬੱਧੀ। ਜੋਗ ਸੰਨਿਆਸ ਨਹੀਂ ਹੈ ਕਿ ਰਾਜ ਭਾਗ ਤੋਂ ਕੱਟੀ ਗੁੱਡੀ ਵਾਂਗ ਕੱਟਿਆ ਜਾ ਕੇ ਹੇਠਾਂ ਕਿਤੇ ਤਪਾਂ ਵਿੱਚ ਜਾ ਤਪਦਾ ਫਿਰੇ। ਮਾਰਗ ਪ੍ਰੇਮ ਦਾ ਹੈ, ਭਗਤੀ ਦਾ ਹੈ। ਵਾਹਿਗੁਰੂ ਨਾਲ ਨਿਉ ਦੀ ਗੰਢ ਪੱਕੇ, ਨਿਉ ਲਗਾਤਾਰੀ ਹੋਵੇ, ਗਾਫਲ ਤਾਈਂ ਭੁੱਲ ਵਿਸਰੇਵਾਂ ਨਾ ਪਵੇ। ਫੇਰ ਕੀ? ਫਿਰ ਤਿਆਗ ਤੇ ਕੀ ਤੇ ਗ੍ਰਸਤ ਕੀ, ਘਰ ਕੀ ਤੇ ਬਾਹਰ ਕੀ, ਕੀ ਰਾਜਗੱਦੀ ਤੇ ਕੀ ਬਨਾਂ ਦਾ ਮੱਠ, ਕੀ ਮਾਇਆ ਵਿੱਚ ਲੇਟਣਾ ਤੇ ਕੀ ਟੁੱਕੜ ਮੰਗ ਕੇ ਖਾਣਾ। ਸਭ ਦਸ਼ਾ ਹਨ ਸਰੀਰ ਦੀਆਂ ਤੇ ਕੌਤਕ ਹਨ ਪ੍ਰਾਰਬਧ ਦੇ। ਇਹ ਗੌਣ ਗੱਲਾਂ ਨੇ ਸਾਰੀਆਂ, ਹਲਕੀਆਂ ਛੋਟੀਆਂ ਨੇ। ਮੁੱਖ ਗੱਲ ਹੈ ਸਾਈਂ ਨਾਲ ਨਿਹੋ, ਰੱਬ ਨਾਲ ਜੋੜ, ਮਨ ਦਾ ਰੁਖ ਉਸ ਜਗਤ ਦੇ ਕੇਂਦਰ, ਜਗਤ ਦੇ ਆਧਾਰ, ਜਗਤ ਦੇ ਮੂਲ ਨਾਲ ਹਰ ਵੇਲੇ ਮੇਲਦਾ ਰਹਿਣਾ, ਸਦਾ ਉਹਦੀ ਛੋਹ ਵਿੱਚ ਵਸਣਾ। ਜਿਸ ਦੀ ਛੋਹ ਤੋਂ ਛੁੱਟੇ, ਜਿਸ ਦੇ ਸੰਬੰਧ ਤੋਂ ਵਿਛੜੇ, ਅਸੀਂ ਸੋਮੇ ਤੋਂ ਵਿਛੜੇ ਜਲ ਦੇ ਛੱਪੜ ਵਾਂਗੂ ਤਰਕ ਉੱਠਦੇ ਹਾਂ। ਸਦਾ ਰਹਿਣਾ ਉਸ ਦੀ ਸ਼ਰਨ ਵਿੱਚ, ਜਿਸ ਤੋਂ ਵਿੱਥ ਕੇ ਰਹਿਣਾ ਸਾਡੀ ਆਤਮਿਕ ਮੌਤ ਹੈ। ਹਾਂ, ਉੱਥੇ ਜੁੜ ਕੇ ਟਿਕੋ ਜਿੱਥੇ ਆਨੰਦ ਹੈ, ਉੱਥੇ ਨਾ ਟਿਕੋ ਜਿੱਥੇ ਤਰਕ ਹੈ। ਠਹਿਰੇ ਹੋਏ ਪਾਣੀ ਵਾਂਗੂ ਬਦਬੂ ਮਾਰਨੀ ਠੀਕ ਨਹੀਂ ਹੈ, ਪਰ ਝੀਲ ਵਾਂਗੂ ਠਹਿਰੇ ਹੋਏ ਪਾਣੀ ਵਿੱਚ ਅੰਮ੍ਰਿਤ ਪੈਦਾ ਹੋਵੇ, ਇਹ ਸਤਿਗੁਰ ਦੇ ਚਰਨਾਂ ਵਿੱਚ ਹੀ ਹੈ। ਤੇ ਨਰ ਕਾਲ ਫਾਸ ਤੇ ਬਾਚੇ ਜੇ ਹਰ ਸ਼ਰਨ ਸਦਾਏ। ਹਰੀ ਵਾਹਿਗੁਰੂ ਦੇ ਅੰਦਰਲੇ ਲਗਾਤਾਰੀ ਲਗਾਓ ਲੱਗੇ ਤੋਂ ਬਿਨਾ ਮਨ ਜਿਹੜਾ ਹੈ ਨਾ, ਇਹ ਮਨ ਦੇ ਮੰਡਲ ਵਿੱਚ ਹੈ ਤੇ ਦੁੱਖ ਇਸ ਦਾ ਭੋਗ ਹਨ ਜਾਂ ਦੁੱਖ ਇਸ ਨੂੰ ਭੋਗਦੇ ਹਨ।
ਕਿਉਂਕਿ ਮਨ ਦੀ ਆਪਣੀ ਸਤਿਆ ਥੋੜੀ ਹੈ। ਅੰਦਰੋਂ ਲਗਨ ਲੱਗੀ ਰਹੇ ਮੂਲ ਨਾਲ, ਤਦ ਸਤਿਆ ਰਹਿੰਦੀ ਹੈ। ਅੰਦਰ ਸਰਬ ਸਮਰੱਥ ਦੀ, ਉਹ ਦੁੱਖਾਂ ਦੇ ਨਾਸ ਕਰਨ ਨੂੰ ਹੈ ਸਮਰੱਥ। ਤਾਂ ਹੀ ਫਰਮਾਇਆ ਹੈ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹਾਂ ਭਾਈ, ਸਭਨਾ ਗੱਲਾਂ ਵਿੱਚ ਸਮਰੱਥ ਨੂੰ ਇਉਂ ਤੂੰ ਮਨੋਂ ਨਾ ਵਿਸਾਰੀ। ਜੇ ਤੂੰ ਨਾ ਵਿਸਾਰੇ ਤੇ ਸਦਾ ਅੰਦਰੋਂ ਉਸ ਦੇ ਨਾਲ ਲੱਗਾ ਰਹਿ, ਤਾਂ ਉਹ ਤੇਰੇ ਦੁੱਖ ਦੂਰ ਕਰੇਗਾ। ਕਿਉਂਕਿ ਇੱਕ ਤਾਂ ਉਹਦਾ ਬਿਰਦ ਹੈ ਕਿ ਆਪਣੇ ਨਾਲ ਲੱਗਿਆਂ ਦਾ ਅੰਗੀਕਾਰ ਕਰਦਾ ਹੈ, ਸ਼ਰਨਪਾਲ ਹੈ, ਪ੍ਰਤਪਾਲ ਹੈ। ਦੂਸਰੇ ਉਸ ਦਾ ਸੁਭਾਅ ਹੈ ਦੁੱਖ ਦੂਰ ਕਰਨੇ। ਉਹ ਆਪ ਹੈ ਸੁੱਖਾਂ ਦਾ ਮਾਨੋ ਅੱਗ ਦਾ ਅਲੰਬਾ। ਸੋ ਜਿਵੇਂ ਅੱਗ ਦੇ ਨੇੜੇ ਗਿਆ ਸੀਤ, ਪਾਲਾ, ਕਾਂਬਾ ਦੂਰ ਕਰਨਾ ਅੱਗ ਦਾ ਸੁਭਾਅ ਹੈ, ਤਿਵੇਂ ਉਸ ਦਾ ਸੁਭਾਅ ਹੈ ਦੁੱਖ ਦਾ ਪਾਲਾ ਦੂਰ ਕਰ ਦੇਣਾ। ਤੀਸਰੇ, ਉਹ ਸਰਬ ਸਮਰੱਥ ਹੈ, ਜੋ ਮੰਗੋ ਸੋ ਦੇਣ ਦੀ ਸੱਤਿਆ ਹੈ, ਉਸ ਵਿੱਚ ਤਾਕਤ ਹੈ, ਬਲ ਰੱਖਦਾ ਹੈ, ਜੋ ਚਾਹੋ ਉਸ ਦੇ ਵੱਸ ਵਿੱਚ ਹੈ। ਚੌਥੀ ਗੱਲ, ਜਿਹੋ ਜੀ ਸੰਗਤ ਕਰੋਗੇ ਤੇਹੋ ਜਿਹਾ ਫਲ ਮਿਲੇਗਾ। ਸਾਈਂ ਸਰਬ ਸਮਰੱਥ ਹੈ, ਤੁਹਾਡਾ ਮਨ ਉਸ ਨਾਲ ਲੱਗਾ ਸਮਰੱਥਾ ਵਾਲਾ ਹੋ ਜਾਵੇਗਾ। ਤਾਂ ਫਿਰ ਕਹਿੰਦੇ ਨੇ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸੋ ਰਾਜਾ ਨੂੰ ਇਹ ਸਦਾ ਰਹੋ ਹਰ ਨਾਲੇ ਦੀ ਦਾਤ ਪ੍ਰਾਪਤ ਹੋਈ ਹੈ। ਉਸ ਦੇ ਮਨ ਦੀ ਦਸ਼ਾ ਜਾਂ ਅਵਸਥਾ ਹੁਣ ਸਰਬ ਸਮਰੱਥਾ ਵਾਲੇ ਨਾਲ ਲੱਗ ਕੇ ਆਪ ਸਮਰੱਥ ਹੋ ਗਈ ਹੈ। ਰਾਜ ਵਿੱਚ ਰਹੇ ਕਿ ਦਰ ਦਰ ਮੰਗੇ, ਉਸ ਲਈ ਕੋਈ ਗੱਲ ਵਿਸ਼ੇਸ਼ਤਾ ਨਹੀਂ ਰੱਖਦੀ। ਰਾਜ ਛੱਡ ਕੇ ਮੰਗਤੇ ਬਣਨਾ ਜਗਤ ਵਿੱਚ ਅਚਰਜ ਪੈਦਾ ਕਰੇਗਾ, ਪਰ ਉਸ ਨੂੰ ਲਾਭ ਨਹੀਂ। ਉਸ ਨੂੰ ਮਹਾਪਵਿੱਤਰ ਤੇ ਪ੍ਰਯੋਜਨੀय ਹਾਲਤ ਸਦਾ ਰਹੋ ਹਰ ਨਾਲੇ ਦੀ ਲੱਭ ਚੁੱਕੀ ਹੈ। ਇਹੋ ਸੀ ਗੱਲ, ਇਹੋ ਸੀ ਲੋੜ, ਇਹੋ ਸੀ ਮਨੁੱਖਾ ਜੀਵਨ ਦਾ ਸੁਫਲ।
ਜਦ ਸੁਫਲ ਲੱਭ ਗਿਆ ਤਾਂ ਹੁਣ ਨਿਰਬਾਹ ਸਰੀਰ ਦਾ ਬਾਕੀ ਹੈ, ਕਿਉਂ ਨਾ ਹੁਣ ਨਿਰਬਾਹ ਕਰੋ। ਜਿੱਥੇ ਸਾਈਂ ਨੇ ਰੱਖਿਆ ਹੈ ਕਿਉਂ ਨਾ ਰਹੋ। ਇਸ ਹਾਲਤ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤਿੰਨ ਅਵਸਥਾ ਨੇ, ਇੱਕ ਨਾਮ ਦੀ, ਚੜ੍ਹਦੀ ਕਲਾ ਦੀ ਤੇ ਸਰਬੱਤ ਦੇ ਭਲੇ ਦੀ। ਨਾਮ ਤੇ ਪ੍ਰਾਪਤ ਹੋ ਚੁੱਕਾ ਹੈ, ਸਦਾ ਰਹੋ ਹਰ ਨਾਲ। ਜੋ ਜੀਵ ਦਾ ਸਾਈਂ ਨਾਲ ਸੰਬੰਧ ਹੈ ਉਹ ਰਾਜੇ ਨੂੰ ਲੱਭ ਗਿਆ। ਇੱਕ ਗੱਲ ਮੁੱਕੀ, ਨਾਨਕ ਨਾਮ। ਹੁਣ ਨਾਮ ਕਰਕੇ ਮਨ ਸਦਾ ਚੜ੍ਹਦੀਆਂ ਕਲਾ ਵਿੱਚ ਰਹਿੰਦਾ। ਇਹ ਹਾਲਤ ਆਪੇ ਦੇ ਸਵਰਨ ਦੀ ਹੋ ਗਈ। ਇਹ ਮੁੱਕਾ ਦੂਸਰਾ ਕੰਮ ਚੜ੍ਹਦੀ ਕਲਾ ਵਾਲਾ। ਹੁਣ ਸਾਈਂ ਚਿੱਤ ਹੈ ਤੇ ਚਿੱਤ ਚੜ੍ਹਦੀ ਕਲਾ ਵਿੱਚ ਹੈ। ਉਹ ਜੇ ਲੋਕਾਂ ਵੱਲ ਤੱਕੂ ਜਾਂ ਚਿਤਵੂ ਤਾਂ ਸਰਬੱਤ ਦਾ ਭਲਾ ਚਿਤਵੂ। ਹੋ ਗਿਆ ਨਾ ਤੀਸਰਾ ਕੰਮ, ਸਹਿ ਸੁਭਾਅ ਉਹਦੀ ਰਜ਼ਾ ਵਿੱਚ। ਇੰਜ ਰੱਬ ਨਾਲ, ਆਪੇ ਨਾਲ, ਜਗਤ ਨਾਲ ਤ੍ਰੈ ਹੀ ਮਨੁੱਖ ਦੇ ਸੰਬੰਧ ਹਨ, ਚੌਥਾ ਕੋਈ ਨਹੀਂ ਹੈ। ਸਾਈਂ ਨਾਲ ਹੋ ਗਿਆ ਸਦਾ ਰਹੋ ਹਰ ਨਾਲੇ ਦਾ ਸੰਬੰਧ, ਆਪਾ ਗਿਆ ਚੜ੍ਹਦੀਆਂ ਕਲਾ ਵਿੱਚ, ਤੇ ਤੀਸਰਾ ਜਗਤ ਦਾ ਚਿੱਤਦਾ ਹੈ ਸਦਾ ਭਲਾ। ਸੋ ਸਭ ਦਾ ਭਲਾ ਚਿਤਵੇਗਾ ਉਹ ਕਰੇਗਾ ਜਿਸ ਦੇ ਅੰਦਰ ਆਪਣਾ ਟਿਕਾਓ ਹੋਏਗਾ। ਸੋ ਪਹਿਲਾਂ ਚਿਤਵੇਗਾ ਤੇ ਕਰੇਗਾ ਵੀ, ਕਰੇਗਾ ਪਰ ਉਸ ਦੇ ਭਾਣੇ ਵਿੱਚ, ਉਸ ਦੇ ਹੁਕਮ ਵਿੱਚ ਰਹਿ ਕੇ, ਕਿਉਂਕਿ ਉਹ ਕਹਿੰਦਾ ਕਿ ਮੇਰਾ ਕੁਛ ਨਹੀਂ ਹੈ, ਮੇਰਾ ਕੀਆ ਕਛੂ ਨਾ ਹੋਇ, ਕਰਹਿ ਰਾਮ ਹੋਏ ਸੋ ਹੋਏ। ਮਨੁੱਖਾ ਜਨਮ ਸਫਲ ਹੋ ਗਿਆ। ਸੋ ਰਾਜਾ ਹੁਣ ਕਿਉਂ ਕੰਨ ਪੜਾਵੇ, ਕਿਉਂ ਰੁਲੇ ਦਰ ਦਰ, ਸਰਬੱਤ ਦਾ ਭਲਾ ਕਰੇ ਤਖਤ ਉੱਤੇ ਬਹਿ ਕੇ, ਆਪਣੇ ਨਿਰਲੋਭ ਤੇ ਜਾਗੀ ਮਨ ਨਾਲ ਰਾਜ ਕਰੇ ਜੋ ਪਰਜਾ ਸੁਖੀ ਵਸੇ। ਕੰਮ ਕਠਨ ਹੈ, ਪਰ ਜਦ ਅੰਦਰ ਜਾਗ ਪਿਆ ਤਾਂ ਤ੍ਰੈ ਕੰਮ ਕਰਨੇ ਹਨ। ਦੋ ਤਾਂ ਨਾਲ ਨਾਲ ਹੁੰਦੇ ਰਹਿਣਗੇ, ਤੀਸਰਾ ਰਾਜਗੱਦੀ ਤੇ ਬੈਠ ਕੇ ਹੋਏਗਾ। ਰਾਜੇ ਨੇ ਹੁਣ ਆਪਣੇ ਦੇਸ਼ ਜਾਣਾ ਹੈ। ਇਹ ਸਤਿਗੁਰ ਦੀ ਸਿੱਖਿਆ ਹੈ, ਇਹੋ ਸਿੱਖੀ ਮਾਰਗ ਹੈ ਕਿ ਵਿੱਚੇ ਗ੍ਰਹਿ ਸਦਾ ਰਹੇ ਉਦਾਸੀ, ਜਿਉ ਕਮਲ ਰਹੇ ਵਿੱਚ ਪਾਣੀ ਹੈ। ਅੰਤ ਟੁਰਨ ਦਾ ਦਿਨ ਆਇਆ। ਮਾਂ ਤੇ ਪੁੱਤ ਪਹਿਲਾਂ ਮਹਿਲਾਂ ਵਿੱਚ ਗਏ, ਮਾਤਾ ਗੁਜਰੀ ਦੇ ਚਰਨ ਪਰਸੇ। ਉਹਨਾਂ ਨੇ ਡਾਢੇ ਸਤਿਕਾਰ ਤੇ ਅੰਦਰਲੀ ਮਿਹਰ ਨਾਲ ਵਿਦਾ ਕੀਤਾ। ਫੇਰ ਮਿਲੇ ਸ੍ਰੀ ਸਤਿਗੁਰੂ ਜੀ ਨੂੰ ਤੇ ਚਰਨਾਂ ਨੂੰ ਹੰਝੂਆਂ ਨਾਲ ਧੋ ਧੋ ਕੇ ਆਪਾ ਸਫਲ ਕੀਤਾ। ਹਾਥੀ ਘੋੜੇ ਪੇਸ਼ ਕਰਨ ਦੀ ਥਾਂ ਆਪਾ ਅਰਪਣਾ ਸੀ, ਉਹ ਵੀ ਹੋ ਗਿਆ।
ਹੁਣ ਇਹ ਖਾਰੇ ਪਾਣੀ ਦੇ ਹੰਝੂ ਨੇ ਜੋ ਆਪਾ ਅੰਦਰੋਂ ਰੂਪ ਧਾਰ ਧਾਰ ਕੇ ਬਾਹਰ ਆਉਂਦੇ ਐ ਤੇ ਦਿਸ ਦਿਸ ਕੇ ਭੇਟ ਹੋ ਰਿਹਾ। ਹਾਂ, ਇਹੀ ਇੱਕ ਭੇਟ ਹੈ ਜੋ ਆਪੇ ਪਈ ਹੁੰਦੀ ਹੈ। ਐਉਂ ਵਿਦਾ ਹੋਏ ਸਤਿਗੁਰੂ ਜੀ ਤੋਂ, ਸਤਿਗੁਰੂ ਜੀ ਦੇ ਘਰੋਂ, ਸਤਿਗੁਰੂ ਜੀ ਦੇ ਲਾਲ, ਸਤਿਗੁਰੂ ਜੀ ਦੇ ਸਖਾ, ਸਤਿਗੁਰੂ ਜੀ ਦੇ ਸੇਵਕ। ਫਿਰ ਟੁਰਨ ਦੇ ਵੇਲੇ ਦੀਵਾਨ ਵਿੱਚ ਹਾਜ਼ਰ ਹੋਏ। ਉਹ ਵੈਰਾਗ, ਉਹ ਪ੍ਰੇਮ, ਸਤਿਗੁਰੂ ਰਾਜਾ ਨੂੰ ਗਲ ਲਾ ਲਾ ਕੇ ਪਿਆਰ ਦੇ ਦੇ ਕੇ ਮਿਲੇ। ਮਾਮਾ ਜੀ ਨੇ ਕੁਛ ਦੁਸ਼ਾਲੇ, ਕੁਛ ਜਰੀ ਦੇ ਸਮਾਨ ਤੇ ਸ਼ਸਤਰ ਪ੍ਰਸਾਦ ਲਿਆ ਕੇ ਅੱਗੇ ਧਰੇ, ਜੋ ਸਤਿਗੁਰੂ ਜੀ ਨੇ ਬਖਸ਼ ਕੇ ਨਿਹਾਲ ਕੀਤਾ। ਵਿਸ਼ੇਸ਼ ਤੌਰ ਤੇ ਇੱਕ ਨਿਤਨੇਮ ਦਾ ਗੁਟਕਾ ਬਖਸ਼ਿਆ। ਆਪਣੇ ਦਸਤੂਰ ਤੇ ਤਰੀਕਿਆਂ ਦੇ ਉਲਟ ਗੁਰੂ ਜੀ ਰਾਜਾ ਨੂੰ ਵਿਦਾ ਕਰਨ ਵੇਲੇ ਪਿਆਰ ਤੇ ਬੇਸੁਧੀ ਵਿੱਚ ਕੁਝ ਕਦਮ ਟੁਰੇ, ਪਰ ਰਾਜਾ ਨੇ ਚਰਨ ਫੜ ਲਏ ਤੇ ਬਿਨੈ ਕੀਤੀ, ਸਭ ਬਿਧ ਤੇ ਮੁਝ ਕੀਓ ਨਿਹਾਲ, ਹਲਤ ਪਲੇ ਲੇਹੋ ਪਲਤ ਸੰਭਾਲ। ਫਿਰ ਅੱਗੋਂ ਬੇਨਤੀ ਕੀਤੀ, ਕਹਿਓ ਨਾ ਜਾਏ ਗਰੋ ਭਰ ਆਇਓ, ਚਰਨ ਕਮਲ ਪਰ ਸੀਸ ਧਰ ਦਿਓ। ਦ੍ਰਿਗ ਜਲ ਸੰਗ ਪਖਾਰਨ ਕਰੇ, ਗੁਰ ਧੀਰਜ ਦੀਨ ਸਮੁੱਧ ਪਰੇ। ਭਗਤ ਗਿਆਨ ਗੁਰ ਸਿੱਖੀ ਸਾਥ, ਬਖਸ਼ਿਸ਼ ਕਰੀ ਤਬ ਹੈ ਗੁਰਨਾਥ। ਜਨਨੀ ਸਹਿਤ ਸਚਿਵ ਗਨ ਸਭੈ, ਕਰ ਕਰ ਨਮੋ ਪਿਆਨੇ ਤਬੈ। ਨੀਠ ਨੀਠ ਕਰ ਬਿਸ਼ਰਿਓ ਰਾਜਾ, ਚਰ ਕਰ ਚਲਿਓ ਸਮੇਤ ਸਮਾਜਾ। ਇਸ ਤਰ੍ਹਾਂ ਰਾਜੇ ਨੇ ਆਪਣੇ ਲੌ ਲਸ਼ਕਰ ਕਾਫਲੇ ਦੇ ਨਾਲ ਰਵਾਨਗੀ ਲਈ। ਚਲੇ ਜਾ ਰਹੇ ਹਨ ਰਾਜਾ ਤੇ ਆਮਾ ਰਾਣੀ। ਰਾਣੀ ਪੀਨਸ 'ਚ ਬੈਠੀ ਸਹਿਜੇ ਸਹਿਜੇ ਅੰਮ੍ਰਿਤਮਈ ਬਾਣੀ, ਸ੍ਰੀ ਗੁਰੂ ਰਾਮਦਾਸ ਜੀ ਦੇ ਮਿੱਠੀ ਬਾਣੀ ਜੋ ਚਿੱਤ ਵਿੱਚ ਸੀ, ਗਾਉਂਦੀ ਹੈ, ਗਦਗਦ ਹੁੰਦੀ ਜਾ ਰਹੀ ਹੈ, ਜੋ ਰਾਜਕੁਮਾਰ ਵੀ ਸੁਣ ਰਿਹਾ ਹੈ, ਸੰਗਤਾਂ ਵੀ ਸੁਣ ਰਹੀਆਂ ਨੇ, ਔਰ ਇਹ ਕਾਫਲਾ ਬਾਣੀ ਦੇ ਪ੍ਰਵਾਹ ਵਿੱਚ ਰਸ ਭਿੰਨੜੀ ਆਵਾਜ਼ ਵਿੱਚ ਇਸ ਤਰ੍ਹਾਂ ਰੁਖਸਤ ਹੋਇਆ। ਨੈਣ ਭਰ ਭਰ ਆਉਂਦੇ ਸਨ ਔਰ ਜਿੱਥੋਂ ਤੱਕ ਨਜ਼ਰ ਫਿਰਦੀ ਰਹੀ, ਪਿੱਛੇ ਮੁੜ ਮੁੜ ਅਨੰਦਪੁਰ ਨੂੰ ਤੱਕਦੇ ਤੇ ਫਿਰ ਛੇਕੜ ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ, ਆਸਾਮ ਨੂੰ ਇਹ ਚਾਲੇ ਪਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।